ਗੁਰੂ ਜੀ। ਮਾਲੀ ਗਉੜਾ ਮਹੱਲਾ ਪੰਜਵਾਂ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਸਮਰੱਥ ਕੀ ਸਰਨਾ, ਜੀਉ ਪਿੰਡ ਧਨ ਰਾਸ ਮੇਰੀ, ਪ੍ਰਭ ਏਕ ਕਾਰਨ ਕਰਨਾ। ਹਰ ਸਮਰੱਥ ਕੀ ਸਰਨਾ, ਜੀਉ ਪਿੰਡ ਧਨ ਰਾਸ ਮੇਰੀ, ਪ੍ਰਭ ਏਕ ਕਾਰਨ ਕਰਨਾ। ਰਹਾਉ। ਸਿਮਰ ਸਿਮਰ ਸਦਾ ਸੁਖ ਪਾਈਐ, ਜੀਵਨ ਕਾ ਮੂਲ। ਰਵ ਰਹਿਆ ਸਰਬਤ ਠਾਈ, ਸੂਖਮੋ ਅਸਥੂਲ। ਆਲ ਜਾਲ ਬਿਕਾਰ ਤਜ ਸਭ, ਹਰ ਗੁਨਾ ਨਿਤ ਗਾਓ। ਕਰ ਜੋੜ ਨਾਨਕ ਦਾਨ ਮੰਗੈ, ਦੇਹੋ ਆਪਣਾ ਨਾਉ। ਆਲ ਜਾਲ ਬਿਕਾਰ ਤਜ ਸਭ, ਹਰ ਗੁਨਾ ਨਿਤ ਗਾਓ। ਕਰ ਜੋੜ ਨਾਨਕ ਦਾਨ ਮੰਗੈ, ਦੇਹੋ ਆਪਣਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲੀ ਗਉੜਾ ਮਹੱਲਾ ਪੰਜਵਾਂ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਰ ਸਮਰੱਥ ਕੀ ਸ਼ਰਨਾ, ਜੀਉ ਪਿੰਡ ਧਨ ਰਾਸ ਮੇਰੀ, ਪ੍ਰਭ ਏਕ ਕਾਰਨ ਕਰਨਾ।
ਖਾਲਸਾ ਵਾਹਿਗੁਰੂ ਜੀ।
ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।